ਤਾਂ ਉਹ ਕਹਿਣ ਲੱਗਿਆ ਡੀਐਸਪੀ ਸਾਹਿਬ, ਕਹਿੰਦਾ ਕਰ ਲਓ, ਤੁਹਾਡੀ ਮਰਜ਼ੀ ਹੈ। ਇਹ ਨਹੀਂ ਕਿਹਾ ਅਸੀਂ ਗਲਤ ਗੱਲ ਕਰ ਰਹੇ ਹਾਂ, ਤੁਹਾਨੂੰ ਇਨਸਾਫ ਦੇਵਾਂਗੇ। ਜੇ ਸਾਨੂੰ ਨਾ ਇਨਸਾਫ ਮਿਲਿਆ ਤਾਂ ਹੋ ਸਕਦਾ ਹੈ ਇਹ ਜ਼ਿਲ੍ਹੇ ਪੱਧਰੀ ਵਾਰਨਿੰਗ ਦਿੰਦੇ ਆ।
ਜਦ ਕਿਸੇ ਵੀ ਪਰਿਵਾਰ ਦੇ ਜਿਹੜੀ ਕੋਈ ਰੋਟੀ ਕਮਾਉਣ ਵਾਲਾ ਇੱਕੋ ਇੱਕ ਜਿਹੜਾ ਵਿਅਕਤੀ ਹੈ, ਉਹ ਜੇ ਇਸ ਦੁਨੀਆ ਤੋਂ ਚਲੀ ਜਾਵੇ, ਤਾਂ ਫਿਰ ਜਿਹੜੀ ਇਹ ਸਰਕਾਰ ਜਿਹੜੇ ਵੱਡੇ ਵੱਡੇ ਵਾਅਦੇ ਕਰ ਰਹੀ ਸੀ ਔਰ ਜਿਹੜੇ ਇਹ ਐਡੀਆਂ ਡੀਂਗਾਂ ਮਾਰ ਰਹੀ ਸੀ, 4 ਦਿਨ ਹੋ ਗਏ ਆ ਕੇ ਪਤਾ ਵੀ ਨਹੀਂ ਲਿਆ ਇਹਨਾਂ ਨੇ। ਅੱਜ ਉਹ ਸਮਾਂ ਹੈ ਕਿ ਇਹ ਇੱਥੇ ਆ ਕੇ ਇਹਨਾਂ ਦੇ ਪਰਿਵਾਰ ਨੂੰ ਇਹਨਾਂ ਦੀ ਯੋਗਤਾ ਦੇ ਮੁਤਾਬਕ ਸਰਕਾਰੀ ਨੌਕਰੀ ਦਾ ਪ੍ਰਬੰਧ ਕਰਕੇ ਦੇਣ, ਇਹਨਾਂ ਨੂੰ ਕੋਈ ਮੁਆਵਜ਼ਾ ਦੇਣ। ਅੱਗੇ ਇੰਨੀਆਂ ਜਦ ਦੁਰਘਟਨਾ ਹੁੰਦੀਆਂ ਨੇ, ਨਾਲ ਦੀ ਨਾਲ 8-10 ਘੰਟੇ ਦੇ ਵਿੱਚ ਸਰਕਾਰਾਂ ਦੇ ਜਿਹੜੇ ਨੁਮਾਇੰਦੇ ਨੇ ਉਹ ਮੁਆਵਜ਼ੇ ਦਾ ਐਲਾਨ ਕਰਦੇ ਨੇ। ਤੇ ਐਡੀ ਵੱਡੀ ਇੱਥੇ ਦੁਰਘਟਨਾ ਹੋਈ ਆ, ਕਤਲ ਹੋਇਆ, ਉਹ ਕੋਈ ਖੁਦਕੁਸ਼ੀ ਨਹੀਂ ਹੋਈ ਹੈ, ਉਹਨਾਂ ਨੂੰ ਮਰਨ ਲਈ ਮਜਬੂਰ ਕੀਤਾ ਗਿਆ ਹੈ। ਉਹ ਜੇ ਹੁਣ ਮਜਬੂਰ ਕਰਤਾ ਉਹਨਾਂ ਨੂੰ ਮਰਨ ਲਈ, ਤਾਂ ਉਹਨਾਂ ਨੂੰ ਹੁਣ ਉਹਨਾਂ ਨੂੰ ਕੋਈ ਉਹਨਾਂ ਦੇ ਮੁੜ ਵਸੇਵੇਂ ਦਾ, ਪਰਿਵਾਰਾਂ ਦੇ ਦਾ ਪ੍ਰਬੰਧ ਕਰਨ ਲਈ ਇਹ ਗੁੰਗੀ ਬੋਲੀ ਸਰਕਾਰ ਨੂੰ ਅਸੀਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ।
ਇੱਕ ਮੁੰਡੇ ਦਾ ਤੇ ਘਰ ਹੀ ਕਹਿੰਦੇ ਖਤਮ ਹੋ ਗਿਆ।
ਬਿਲਕੁਲ ਹੀ, ਜੋ ਪਰਿਵਾਰ ਕਹਿ ਰਹੀ ਹੈ ਜੀ ਖਤਮ ਹੋ ਗਿਆ ਨਾ।
ਦੇਖੋ ਨਾ ਜੀ, ਹੁਣ ਉਹ ਮਾਤਾ ਜੀ ਦੀ ਵੀ ਚਾਲੇ ਪਾ ਗਏ ਇਸ ਸੰਸਾਰ ਤੋਂ। ਉਹ ਇਸੇ ਤਰੀਕੇ ਨਾਲ ਹੈ ਨਾ ਜੀ, ਜਦ ਪਤਾ ਲੱਗਦਾ ਕਿਸੇ ਮਾਤਾ ਨੂੰ, ਕਿਸੇ ਭੈਣ ਨੂੰ, ਕਿਸੇ ਬਜ਼ੁਰਗ ਮਾਤਾ ਨੂੰ ਵੀ ਭਾਈ ਜਿਹੜਾ ਮੇਰੇ ਸਿਰ ਦੇ ਉੱਪਰ ਕੋਈ ਰੋਟੀ ਕਮਾਉਣ ਵਾਲਾ ਇਕੱਲਾ ਹੀ ਇਕੱਲਾ ਜੀ ਸੀਗਾ ਵੀ ਉਹ ਵੀ ਚਲਿਆ ਗਿਆ, ਤੇ ਹੁਣ ਇਹ ਸਦਮਾ। ਤਾਂ ਹੀ ਤਾਂ ਮੈਂ ਇਹ ਬੇਨਤੀ ਕਰ ਰਿਹਾ ਤੁਹਾਡੇ ਮਾਧਿਅਮ ਰਾਹੀਂ ਵੀ ਜੇ ਤੁਹਾਡੇ ਜਿਵੇਂ ਜਿਵੇਂ ਤੁਸੀਂ ਵਾਅਦੇ ਕਰਕੇ ਸਰਕਾਰ ਬਣਾਈ ਸੀ, ਜਿਵੇਂ ਜਿਵੇਂ ਵਾਅਦੇ ਕਰਕੇ ਤੁਸੀਂ ਲੋਕਾਂ ਨੂੰ ਭੁਲੋ ਕੇ ਇੱਥੇ ਤੁਸੀਂ ਜਿਹੜਾ ਇਹ ਪੰਜਾਬ ਦੇ ਉੱਪਰ ਸੱਤਾ ਤੇ ਕਾਬਜ਼ ਹੋਏ ਹੋ, ਅੱਜ ਤੁਹਾਡਾ ਸਮਾਂ ਹੈ, ਆ ਕੇ ਤੁਸੀਂ ਨੌਕਰੀ ਦਾ ਪ੍ਰਬੰਧ ਉਰੇ ਆ ਕੇ ਐਲਾਨ ਕਰਕੇ ਜਾਓ। ਇੰਨੀ ਗਰਮੀ 'ਚ ਤੇ ਸਾਰੇ ਹਾਲਾਤਾਂ 'ਚ ਇੱਥੇ ਸਾਰਾ ਇਲਾਕਾ ਬੈਠਾ ਹੈ ਤੁਹਾਡਾ, ਇੱਥੋਂ ਚੁਣ ਕੇ ਇੱਕ ਐਮਐਲਏ ਚੁਣ ਕੇ ਜਾਂਦਾ ਇਸ ਇਲਾਕੇ 'ਚੋਂ, ਤੁਸੀਂ ਆ ਕੇ ਇੱਥੇ ਸਾਰ ਲਓ। ਉਹਨਾਂ ਨੂੰ ਦੋਸ਼ੀਆਂ ਨੂੰ ਸਜ਼ਾ ਨਾਲੋਂ ਵੀ ਜਿਹੜਾ ਹੈਗਾ ਉਹ ਤਾਂ ਹੋਣਾ ਹੀ ਹੋਣਾ ਕਾਨੂੰਨ ਵਾਲਾ, ਜਿਹੜਾ ਹੈਗਾ ਇਹਨਾਂ ਨੂੰ ਮੁਆਵਜ਼ਾ ਦੇ ਕੇ ਸਰਕਾਰੀ ਨੌਕਰੀ ਦਾ ਪ੍ਰਬੰਧ ਕਰਨਾ ਚਾਹੀਦਾ ਦੋਨੋਂ ਜੀਆਂ ਨੂੰ, ਤਾਂ ਕਿ ਉਹਨਾਂ ਦਾ ਚੁੱਲ੍ਹਾ ਚੌਕਾ ਚੱਲਦਾ ਰਹੇ। ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਜੀ, ਤੁਸੀਂ ਪੱਤਰਕਾਰ ਹੈਗੇ ਹੋ, ਤੁਸੀਂ ਜਾ ਕੇ ਕੋਰਟ ਕਚਹਿਰੀਆਂ ਜਿਹੜੀਆਂ ਨੇ, ਅਦਾਲਤਾਂ, ਉਹਨਾਂ ਦੇ ਵਿੱਚ ਜਾ ਕੇ ਦੇਖੋ। ਪਿਛਲੇ 3-4 ਸਾਲਾਂ ਤੋਂ ਹਾਈ ਕੋਰਟ ਜਾ ਕੇ ਦੇਖੋ, 4 ਗੁਣਾ ਜ਼ਿਆਦਾ ਰਸ਼ ਵੱਧ ਗਿਆ। ਤੁਸੀਂ ਡਿਸਟ੍ਰਿਕਟ ਕੋਰਟ ਚਲੇ ਜਾਓ, ਕਿਤੇ ਚਲੇ ਜਾਓ, ਤਿੰਨ ਤਿੰਨ ਚਾਰ ਚਾਰ ਗੁਣਾ ਜ਼ਿਆਦਾ ਰਸ਼ ਵੱਧ ਗਿਆ। ਤੁਹਾਨੂੰ ਬਾਹਰੋਂ ਗੱਡੀਆਂ ਤੋਂ ਹੀ ਅੰਦਾਜ਼ਾ ਲੱਗ ਜੂ, 11 ਕੁ ਵਜੇ ਕਿਸੇ ਵੀ ਅਦਾਲਤ ਚਲੇ ਜਾਓ। ਕਿਉਂ ਵੱਧ ਰਿਹਾ ਉਹ ਰਸ਼? ਇਸ ਕਰਕੇ ਵੱਧ ਰਿਹਾ ਕਿ ਇਹ ਜਿਹੜੀ ਗੁੰਗੀ ਬੋਲੀ ਸਰਕਾਰ ਹੈ, ਧੱਕੇਸ਼ਾਹੀ ਦੀ ਤੇ ਝੂਠ ਦੀ ਤੇ ਲਾਰਿਆਂ ਦੀ ਜਿਹੜੀ ਇਹ ਸਰਕਾਰ ਹੈ, ਉਹਨੇ ਇਨਸਾਫ ਦੇਣਾ ਤੇ ਉਹਨਾਂ ਦੇ ਅੱਗੇ ਅਫਸਰਾਂ ਨੇ ਲੋਕਾਂ ਦੀ, ਆਮ ਲੋਕਾਂ ਦੀ ਜਿਹੜੀ ਬਿਲਕੁਲ ਸਹੀ ਗੱਲ ਹੈ, ਉਹ ਸੁਣਨੀ ਵੀ ਬੰਦ ਕੀਤੀ ਹੋਈ ਹੈ।
ਸਰਕਾਰ ਦਾ ਨੁਮਾਇੰਦਾ
Thank you.
Waheguru ji ਕਾ ਖਾਲਸਾ, ਵਾਹਿਗੁਰੂ।
ਜਾਂ ਪੁਲਿਸ ਪ੍ਰਸ਼ਾਸਨ।
ਬਿਨਾਂ ਇਸ ਲੋਕਾਂ ਦੇ ਏਕੇ ਤੋਂ ਬਿਨਾਂ ਕੋਈ ਇਨਸਾਫ ਮਿਲਣ ਦੀ ਆਸ। ਉਹ ਵੀ ਸੰਗਤ ਦਾ ਫੈਸਲਾ ਹੋਊਗਾ, ਉਸ ਤੋਂ ਬਿਨਾਂ ਕੋਈ ਵੀ ਇਹੋ ਜਿਹਾ ਫੈਸਲਾ ਨਹੀਂ ਲਿਆ ਜਾਊਗਾ ਜਿਹਦੇ ਵਿੱਚ ਕੋਈ ਬੇਈਮਾਨਾ ਕਰਕੇ ਇਹ ਨਹੀਂ ਹੋਣ ਦੇਣਗੇ। ਅਸੀਂ ਪਹਿਲਾਂ ਵੀ ਸਾਰੇ।
ਉਹਦੇ ਬੀਤੀ ਲੰਘਣ ਵਾਲੇ ਬੰਦੇ ਆ, ਜੋ ਵੀ ਸਾਡਾ ਫੈਸਲਾ ਹੋਣਾ ਹੈ, ਸਾਡਾ ਅਸੀਂ ਉਹਦੇ ਤੇ ਫੁੱਲ ਚੜਾਵਾਂਗੇ। ਪਰ ਬਾਹਰ ਨਹੀਂ ਦਿੰਦੇ ਆ ਬਾਰ-ਬਾਰ ਇਸ ਪ੍ਰਸ਼ਾਸਨ ਨੂੰ, ਸਾਨੂੰ ਉਰੇ ਆ ਕੇ ਦਿਖਾਵਾ ਨਾ ਕਰੋ ਕਿ ਅਸੀਂ ਉਰੇ ਆ ਗਏ। 11 ਵਜੇ ਦਾ ਟਾਈਮ ਦਿੱਤਾ, ਉਹ ਤੋਂ ਬਾਅਦ ਕੱਲ ਫੇਰ ਸਾਨੂੰ ਕਹਿਣ ਲੱਗੇ ਸਾਨੂੰ ਅੱਜ 4 ਵਜੇ ਦਾ ਟਾਈਮ ਦੇ ਦਿਓ। ਅਸੀਂ ਹੈਰਾਨ ਹੁੰਦੇ ਆ, ਕਰਨਾ ਹੀ ਪੈਣਾ, ਇਨਸਾਫ ਦੇਣਾ ਹੀ ਪੈਣਾ ਹੈ। ਤੇ ਬਾਕੀ ਸਾਡੇ ਪ੍ਰਧਾਨ ਸਾਹਿਬ ਪਹਿਲਾਂ ਕਹਿ ਗਏ ਤੇ ਗੱਲ ਆ, ਮੈਂ ਵੀ ਉਸ ਗੱਲ ਨੂੰ ਦੁਹਰਾਉਣਾ, ਕੋਈ ਵੀ ਸਿਆਸੀ ਲੀਡਰ ਸਾਡੇ ਦੁੱਖ 'ਚ ਸਹਾਈ ਹੁੰਦਾ ਹੈ, ਸ਼ਰੀਕ ਹੁੰਦਾ ਹੈ, ਤਾਂ ਉਹ ਆਵੇ, ਬੜੀ ਖੁਸ਼ੀ ਨਾਲ ਅਸੀਂ ਉਹਦਾ ਸਵਾਗਤ ਕਰਦੇ ਹਾਂ। ਜੇ ਉਰੇ ਆ ਕੇ ਕੋਈ ਸਿਆਸੀ ਗੱਲਬਾਤ ਚੱਲਣੀ ਜਾਂ ਚਲਾਉਣੀ।
ਸੋ ਮੈਂ ਜਿਹੜੇ ਵੀ ਘੱਗਾ।
ਮਾਤਮ ਵਿੱਚ ਬੈਠੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ, ਕਿਸਾਨ ਯੂਨੀਅਨ ਦੇ ਆਗੂ ਸਾਹਿਬਾਨ, ਵਰਕਰ ਸਾਹਿਬਾਨ, ਸਾਰੀਆਂ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਦੇ।
ਇਹ ਇੱਕ ਬਹੁਤ ਹੀ ਮੰਦਭਾਗੀ ਔਰ ਜਿਹੜੀ ਮੌਜੂਦਾ ਸਰਕਾਰ ਹੈ ਉਹਦੇ ਲਈ ਇਹ ਬਹੁਤ ਹੀ ਸ਼ਰਮ ਦੀ ਗੱਲ ਹੈ ਕਿ ਹੁਣ ਆਪਣਾ ਉਹ ਹਰਾ ਪੈਨ ਕਿੱਥੇ ਗਿਆ। ਦੂਸਰੀ, ਮਜ਼ਦੂਰ ਔਰ ਜਿਹੜੇ ਗਰੀਬ ਦਿਹਾੜੀ ਮਿਹਨਤਕਸ਼ ਜਿਹੜੇ ਲੋਕ ਹੁੰਦੇ ਨੇ, ਉਹਨਾਂ ਬਾਰੇ ਵੱਡੇ ਵੱਡੇ ਜਿਹੜੇ ਲਿਖਾਰੀ ਨੇ ਉਹ ਕਹਿ ਕੇ ਗਏ ਨੇ ਕਿ ਜੇ ਰੱਬ ਕਿਸੇ 'ਚ ਵਾਸ ਕਰਦਾ ਹੈ ਤਾਂ ਦਸਾਂ ਨੌਹਾਂ ਦੇ ਨਾਲ, ਕਿਰਤ ਕਰਨ ਵਾਲਿਆਂ ਨਾਲ ਔਰ ਮਜ਼ਦੂਰਾਂ ਨਾਲ ਤੇ ਜਿਹੜੇ ਮਿਹਨਤ ਕਸ਼ ਬੰਦੇ ਨੇ ਉਹਨਾਂ ਦੇ ਨਾਲ ਰੱਬ ਵਾਸ ਕਰਦਾ ਹੈ। ਇਸ ਕਰਕੇ ਇਹਨਾਂ ਦੀ ਜੋ ਇਹ ਬੇਬਾਤੀ ਇਹ ਜਿਹੜੀ ਮੌਤ ਹੋਈ ਹੈ, ਔਰ ਮੈਂ ਇਹ ਮੌਤ ਨਹੀਂ, ਮੈਂ ਇਹਨੂੰ ਹੱਤਿਆ ਹੀ ਕਹੂੰਗਾ। ਜਿਸ ਤਰੀਕੇ ਨਾਲ ਉਹਨਾਂ ਨੂੰ ਪਹਿਲਾਂ ਕੁੱਟਿਆ ਮਾਰਿਆ ਗਿਆ, ਉਹਨਾਂ ਉੱਪਰ ਤਸ਼ੱਦਦ ਕੀਤਾ ਗਿਆ, ਤੇ ਮੈਂ ਹੁਣ ਆਹ ਦੇਖ ਰਿਹਾ ਸੀਗਾ ਕਿ ਇੱਥੇ ਪੁਲਿਸ ਪ੍ਰਸ਼ਾਸਨ ਆਇਆ ਸੀ, ਮੈਨੂੰ ਕੋਈ ਉਹਨਾਂ ਦੀ ਗੱਲ ਦੇ ਵਿੱਚ ਕੋਈ ਵਜਨ ਨਹੀਂ ਲੱਗਿਆ ਵੀ ਉਹ ਕੋਈ ਦੋਸ਼ੀਆਂ ਨੂੰ ਕੋਈ ਜ਼ਿਆਦਾ ਕੋਈ ਸਖਤ ਸਜ਼ਾ ਦੇਣ ਵੱਲ ਨੂੰ ਜਾ ਰਹੇ ਨੇ। ਪਰ ਆਪਾਂ ਸਾਰਿਆਂ ਨੇ ਰਲ ਕੇ ਸੰਘਰਸ਼ ਕਰਨਾ ਹੈ ਔਰ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇਸ ਗੱਲ ਦੀ ਬੇਨਤੀ।